Hoshiarpur ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਅੱਜ hoshiarpur ਤੋਂ ਡੋਰ ਟੂ ਡੋਰ ਪ੍ਰਚਾਰ ਸ਼ੁਰੂ ਕੀਤਾ ਗਿਆ। ਇਸ ਡੋਰ ਟੂ ਡੋਰ ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਵੱਲੋਂ hoshiarpur ਦੇ ਵਪਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਹੈ। Hoshiarpur ਦੇ ਬੇਹੱਦ ਭੀੜ ਭੜੱਕੇ ਵਾਲੇ ਬਾਜ਼ਾਰ ਪੀਰ ਮੱਧੀ ਸ਼ਾਹ ਬਾਜ਼ਾਰ ਦੇ ਵਿੱਚ ਪਹੁੰਚੇ ਨੇ। ਡਾਕਟਰ ਸਾਹਿਬ, ਪਿਛਲੇ ਕਾਫੀ ਸਮੇਂ ਤੋਂ ਚੋਣ ਕੰਪੇਨ ਦੇ ਵਿੱਚ ਲੱਗੇ ਹੋਏ ਹੋ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜੀ?
Lok Sabha ਦੇ ਪ੍ਰਚਾਰ ਦੇ ਵਿੱਚ ਸਾਡੀ ਪਾਰਟੀ ਨੂੰ, ਸਾਡੀ ਸਰਕਾਰ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਸਪੈਸ਼ਲੀ ਸਰਕਾਰ ਦੇ 2 ਸਾਲ ਦੇ ਕੰਮਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਅਤੇ ਲੋਕ ਬਹੁਤ ਉਤਸ਼ਾਹਿਤ ਨੇ ਅਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਰਹਿੰਦੇ 3 ਸਾਲ ਵੀ ਜਿਹੜੇ ਸਰਕਾਰ ਦੇ ਆ, ਉਸ ਦੇ ਵਿੱਚ ਵੀ ਬਿਹਤਰ ਕੰਮ ਕੀਤਾ ਜਾਏਗਾ। ਔਰ ਬਤੌਰ MP ਉਹਨਾਂ ਨੂੰ ਮੇਰੇ ਵਿੱਚ, ਲੋਕਾਂ ਨੂੰ, hoshiarpur ਦੇ ਸਾਥੀਆਂ ਨੂੰ ਮੇਰੇ 'ਚ ਕਿਤੇ ਨਾ ਕਿਤੇ ਉਮੀਦ ਦੀ ਕਿਰਨ ਜਿਹੜੀ ਦਿਖਾਈ ਦਿੰਦੀ ਹੈ। ਸੋ ਮੈਂ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੀ ਜਿਹੜੀਆਂ ਉਮੀਦਾਂ, ਹਰ ਉਮੀਦ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਡਾਕਟਰ ਸਾਹਿਬ, hoshiarpur ਦੀ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਅੱਜ ਤੁਸੀਂ ਛੋਟੇ ਵਪਾਰੀਆਂ ਦੇ ਨਾਲ ਆਪਾਂ ਕਹਿ ਸਕਦੇ ਕਿ ਮੀਟਿੰਗ ਕੀਤੀ ਹੈ, ਬਹੁਤ ਸਾਰੀਆਂ ਉਹਨਾਂ ਵੱਲੋਂ ਆਪਣੀਆਂ ਦੁੱਖ ਤਕਲੀਫਾਂ ਵੀ ਦੱਸੀਆਂ ਗਈਆਂ ਨੇ ਮਾਰਕੀਟ ਨੂੰ ਲੈ ਕੇ। ਹੁਣ ਕੀ ਉਹਨਾਂ ਨੂੰ ਸਹਿਯੋਗ ਦਿੱਤਾ ਜਾਂ ਕੀ ਭਰੋਸਾ ਦਵਾਇਆ ਤੁਹਾਡੇ ਵੱਲੋਂ?
ਹਾਂ, ਦੇਖੋ, ਛੋਟੇ ਵਪਾਰੀਆਂ ਦੀ ਜਿਹੜੀ ਸਮੱਸਿਆ ਹੈ ਉਹ ਕਿਤੇ ਨਾ ਕਿਤੇ ਰਹੀ ਹੈ ਅਤੇ ਉਸ ਦੇ ਤਹਿਤ 'ਤੇ ਅਸੀਂ ਮਾਨਯੋਗ CM ਸਾਹਿਬ ਨੂੰ ਵੀ ਮੈਂ ਸੁਝਾਅ ਵੀ ਦਿੱਤਾ ਸੀ ਕਿ ਜਿਹੜੇ ਸਾਡੇ ਛੋਟੇ ਦੁਕਾਨਦਾਰ ਜਿਨ੍ਹਾਂ ਦੀ ਇਲੈਕਟ੍ਰੀਸਿਟੀ ਜਿਹੜੀ ਰਿਕੁਆਇਰਮੈਂਟ 1 ਕਿਲੋ ਵਾਟ ਤੋਂ ਥੱਲੇ ਹੈ, ਉਹਨਾਂ ਨੂੰ ਕੋਈ ਸੋਲਰ ਪੈਨਲ ਜਾਂ ਉਹਨਾਂ ਨੂੰ ਕੋਈ ਬਿਜਲੀ ਦੀ ਸਹੂਲਤ ਜਿਹੜੀ ਹੈ ਉਹ ਜ਼ਰੂਰ ਦਿੱਤੀ ਜਾਵੇ, ਕਿਉਂਕਿ ਛੋਟੇ ਦੁਕਾਨਦਾਰ ਦਾ ਇੱਕ ਤਾਂ ਵਿਚਾਰੇ ਦਾ ਖਰਚਾ ਵੀ ਜ਼ਿਆਦਾ ਹੈ ਔਰ ਸੇਲ ਵੀ ਜਿਹੜੀ ਲਿਮਟਿਡ ਰਹਿੰਦੀ ਹੈ। ਔਰ ਦੂਸਰਾ ਜੋ ਛੋਟੀ ਛੋਟੀਆਂ ਸਮੱਸਿਆਵਾਂ ਹੈ, ਜੋ ਰੋਡ ਕੰਡੀਸ਼ਨਸ ਬੈਟਰ ਕਰਨਾ, ਜੋ ਸਟਰੀਟ ਲਾਈਟਸ ਨੂੰ ਬੈਟਰ ਕਰਨਾ, ਜਾਂ ਕੋਈ ਜੇ ਕੋਈ ਵਾਸ਼ਰੂਮਸ ਦੀ ਪ੍ਰੋਬਲਮ ਹੈ ਉਹਨੂੰ ਬਿਹਤਰ ਕਰਨਾ, ਉਹ ਵੀ ਸਾਡੇ ਮੇਅਰ ਸਾਹਿਬ ਵੀ ਪਾਰਟੀ ਦੇ ਨੇ। ਸੋ ਇਹ ਸਾਰੇ ਕੁਛ ਛੋਟੇ ਛੋਟੇ ਇਸ਼ੂਜ਼ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਜ਼ਰੂਰ ਪਹਿਲ ਦੇ ਆਧਾਰ 'ਤੇ ਠੀਕ ਵੀ ਕੀਤਾ ਜਾਏਗਾ।
ਰੇਲਵੇ ਦਾ ਮੁੱਦਾ ਇੱਕ ਵਾਰ ਮੁੜ ਤੋਂ ਮੀਟਿੰਗ ਦੇ ਵਿੱਚ ਗੂੰਜਿਆ, ਤੁਸੀਂ ਵੀ ਮੁੱਦਾ ਚੁੱਕਿਆ। ਤੁਹਾਡੇ ਤੋਂ ਪਹਿਲਾਂ ਆਪਾਂ ਵਿਜੇ ਸਾਂਪਲਾ ਦੀ ਗੱਲ ਕਰੀਏ, ਸੋਮ ਪ੍ਰਕਾਸ਼ ਹੋਰਾਂ ਦੀ ਗੱਲ ਕਰੀਏ, ਉਹਨਾਂ ਤੋਂ ਪਹਿਲਾਂ ਆਪਾਂ ਮੈਡਮ ਸੰਤੋਸ਼ ਚੌਧਰੀ ਹੋਣਾ ਦੀ ਗੱਲ ਕਰੀਏ, ਤਾਂ ਤੁਹਾਡੀ ਸਾਬਕਾ ਪਾਰਟੀ ਦੇ ਕੇਂਦਰੀ ਰਾਜ ਮੰਤਰੀ ਵੀ ਰਹਿ ਚੁੱਕੇ ਨੇ। ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਰੇਲਵੇ ਨੂੰ ਪ੍ਰਫੁੱਲਤ ਕਰਨ ਦੇ ਲਈ ਇਹ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਨੇ ਜੀ ਕੇਂਦਰੀ ਰਾਜ ਮੰਤਰੀ ਰਹੇ ਨੇ ਜਿਹੜੇ,
ਆਹ ਦੇਖੋ, ਦੋ ਤਿੰਨ ਚੇਤਨ ਜੀ ਸਮੱਸਿਆਵਾਂ ਨੇ। ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਕਈ ਦੇਰ ਤੋਂ ਸੁਣ ਰਹੇ ਹੋਣੇ ਆ, ਉਦਘਾਟਨ ਵੀ 4-5 ਹੋ ਗਏ, ਕੈਂਸਰ ਹਸਪੀਟਲ, ਫਿਰ medical college and hospital. ਸੋ ਇਹ ਜਿਹੜੇ ਇਸ਼ੂਜ਼ ਨੇ, ਤੁਹਾਡੇ ਵਾਲੀ ਗੱਲ 'ਤੇ ਰੇਲ ਲਿੰਕਸ ਜਿਹੜੇ ਨੇ, ਇਹ ਇਸ਼ੂਜ਼ ਬੜੇ ਕਰੋਨਿਕ ਨੇ, ਬੜੇ ਪੁਰਾਣੇ ਨੇ। ਸੋ ਮੈਂ ਇਹ ਭਰੋਸਾ ਤੁਹਾਨੂੰ ਦਵਾਉਂਦਾ ਕਿ ਇਹ ਵਾਕਿਆ ਤੁਹਾਡੀ ਗੱਲ ਹੈ ਵੀ ਜਿਹੜੇ ਪਹਿਲੇ MPs ਨੇ ਉਹ ਕਿਤੇ ਨਾ ਕਿਤੇ ਫੇਲ ਸਾਬਤ ਹੋਏ ਨੇ, ਜਿਨ੍ਹਾਂ ਨੇ ਇਸ਼ੂ ਹਮੇਸ਼ਾ ਚੱਕਿਆ ਪਰ ਇਸ਼ੂ ਨੂੰ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ
ਕਿਉਂਕਿ ਰੇਲਵੇ ਤੋਂ ਬਿਨਾਂ ਮੈਨੂੰ ਲੱਗਦਾ ਕਿ ਕੋਈ ਵੀ ਵਪਾਰ ਹੈ ਪ੍ਰਫੁੱਲਤ ਨਹੀਂ ਹੋ ਸਕਦਾ। ਕਿਸੇ ਵੀ ਸਮਾਜ ਦਾ, ਸ਼ਹਿਰ ਦਾ, ਹਲਕੇ ਦੀ ਜਿਹੜੀ ਉਹ ਡਿਵੈਲਪਮੈਂਟ ਹੈ, ਮੇਨ ਰੇਲਵੇ ਤੇ ਉਹ ਪ੍ਰਭਾਵਿਤ ਕਰਦੀ ਹੈ ਜੀ, ਡਿਪੈਂਡ ਹੁੰਦੀ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ Railway link and road links better ਹੋਣਾ, ਇਹ ਸਭ ਤੋਂ ਜ਼ਿਆਦਾ ਇਨਫਰਾਸਟ੍ਰਕਚਰ ਦੇ ਵਿੱਚ ਜ਼ਰੂਰੀ ਕੰਪੋਨੈਂਟ ਆ। ਸੋ ਇਹਨਾਂ ਨੂੰ ਠੀਕ ਕਰਕੇ ਅਸੀਂ ਜਿਹੜੀ ਇੰਡਸਟਰੀ ਹੈ ਉਹਨੂੰ ਵੀ, ਬਿਜ਼ਨਸ ਨੂੰ ਪ੍ਰਫੁੱਲਤ ਕਰਨਾ hoshiarpur ਦੇ ਵਿੱਚ ਮਿਸ਼ਨ ਰਹੇਗਾ, ਤਾਂ ਕਿ ਸਾਡਾ ਬਿਜ਼ਨਸ ਜ਼ਿਆਦਾ ਆਵੇ ਇੱਥੇ ਅਤੇ ਜਿਹੜੇ ਰੁਜ਼ਗਾਰ ਦੇ ਸਾਧਨ ਹੈ ਜਾਂ ਰੁਜ਼ਗਾਰ ਦੇ ਮੌਕੇ ਹੈ, ਉਹ ਰੇਲ ਕੋਚ ਫੈਕਟਰੀ ਵਰਗੀ ਵੱਡੀ ਇੰਡਸਟਰੀ ਲਾ ਕੇ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪੈਦਾ ਕਰੀਏ ਔਰ ਟੂਰਿਜ਼ਮ ਹੱਬ ਦੇ ਤੌਰ 'ਤੇ hoshiarpur ਨੂੰ ਡਿਵੈਲਪ ਕਰੀਏ, ਤਾਂ ਕਿ hoshiarpur 'ਚ ਰੈਵਨਿਊ ਜਿਹੜੀ ਉਹ ਜ਼ਿਆਦਾ ਆਵੇ। ਉਹ ਤਾਂ ਹੀ ਆ ਸਕਦੀ ਜੇਕਰ ਅਸੀਂ ਤੁਹਾਡੇ ਵਾਲੀ ਗੱਲ ਵੀ ਰੇਲ ਕਨੈਕਟੀਵਿਟੀ, ਰੋਡ ਕਨੈਕਟੀਵਿਟੀ ਉਹ ਜਿੰਨੀ ਬਿਹਤਰ ਹੋਏਗੀ, ਉਹ ਸਾਰਾ hoshiarpur ਆਪਣੇ ਆਪ ਬਿਹਤਰ ਹੋਏਗਾ।
ਆਖਰੀ ਸਵਾਲ ਹੈ ਜੀ, ਡੋਰ ਟੂ ਡੋਰ ਪ੍ਰਚਾਰ ਹੁਣ ਸ਼ੁਰੂ ਕੀਤਾ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ? ਦੁਕਾਨਾਂ ਤੇ ਵੀ ਜਾ ਰਹੇ ਹੋ, ਘਰਾਂ ਦੇ ਵਿੱਚ ਵੀ ਤੁਸੀਂ ਜਾ ਰਹੇ ਹੋ ਜੀ?
ਹਾਂ ਬਿਲਕੁਲ, ਸਾਰੇ ਬਹੁਤ ਖੁਸ਼ ਨੇ, ਸਾਰਿਆਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਮੈਨੂੰ ਇਹ ਬੜੀ ਖੁਸ਼ੀ ਹੋਈ, ਕਈ ਸਾਥੀਆਂ ਨੇ ਇਹ ਵੀ ਕਿਹਾ ਵੀ ਤੁਸੀਂ ਤਾਂ ਸਾਡੇ ਸ਼ਹਿਰ ਦੇ ਹੀ ਆ ਅਤੇ ਤੁਹਾਨੂੰ ਅਸੀਂ ਜ਼ਰੂਰ ਵੋਟ ਵੀ ਪਾਵਾਂਗੇ, ਜਿਤਾਵਾਂਗੇ ਵੀ ਅਤੇ ਤੁਹਾਡੇ ਤੱਕ ਸਾਨੂੰ ਸੰਪਰਕ ਕਰਨਾ ਵੀ ਸੌਖਾ ਰਹੇਗਾ। ਸੋ ਲੋਕਾਂ ਦੀਆਂ ਇਹਦਾ ਮਤਲਬ ਕਿਤੇ ਨਾ ਕਿਤੇ ਮਾਯੂਸੀਆਂ ਨੇ ਪਹਿਲੇ ਐਮਪੀਜ਼ ਨੂੰ ਲੈ ਕੇ ਕਿ ਉਹ ਮਿਲੇ ਹੀ ਨਹੀਂ, ਨਾ ਕੰਮ ਨਜ਼ਰ ਆਏ, ਨਾ ਉਹ ਮਿਲੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿੰਨੇ ਵੀ ਸਾਡੇ ਵੋਟਰ ਸਪੋਰਟਰ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਥੋਂ Lok Sabha 'ਚੋਂ ਜਿਤਾਉਣਗੇ।
ਅੱਛਾ ਡਾਕਟਰ ਸਾਹਿਬ, ਮਾਫੀ ਚਾਹੁੰਦਾ ਕਿ ਪਹਿਲਾਂ ਵੀ ਆਖਰੀ ਸਵਾਲ ਗਿਆ ਸੀ। ਇੱਕ ਬਹੁਤ ਵੱਡਾ ਮਜ਼ਬੂਤੀ ਮਿਲੀ ਹੈ ਡਾਕਟਰ ਰਾਜਕੁਮਾਰ ਨੂੰ, ਹੁਣ ਸੰਧੂਆਂ ਨਾਲ ਵੀ ਕਹਿੰਦੇ ਨੇੜਤਾ ਵੱਧ ਗਈ ਹੈ, ਨਜ਼ਦੀਕੀ ਵੱਧ ਗਈ ਹੈ, ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਲੱਗਦਾ ਕਿ ਬਹੁਤ ਜ਼ਿਆਦਾ ਹੋਰ ਵੀ ਮਜ਼ਬੂਤੀ ਮਿਲੀ ਹੈ, ਖਾਸ ਕਰ ਹਲਕਾ ਚੱਬੇਵਾਲ ਦੀ ਆਪਾਂ ਗੱਲ ਕਰੀਏ ਤਾਂ।
ਦੇਖੋ, ਪਰਿਵਾਰ ਜਦੋਂ ਜੇਕਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਜਦੋਂ ਇਕਜੁੱਟ ਹੁੰਦਾ ਤਾਂ ਹਮੇਸ਼ਾ ਉਸਦਾ ਇੱਕ ਸੁਨੇਹਾ ਵੀ ਅੱਛਾ ਜਾਂਦਾ ਅਤੇ ਉਸਦੀ ਤਾਕਤ ਵੀ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਸੋ ਮੈਂ ਸਮਝਦਾ ਕਿ ਜਿਹੜਾ ਹੁਣ ਤੁਹਾਡੀ ਜਿਹੜੀ ਖਬਰ ਸੀ ਪਹਿਲਾਂ, ਉਸ ਖਬਰ ਨੂੰ ਮੈਨੂੰ ਲੱਗਦਾ ਵੀ ਹੁਣ ਤੁਸੀਂ ਬਿਹਤਰ ਕਰੋਗੇ।
ਲਗਾਮ ਲੱਗ ਗਿਆ।
ਹੁਣ ਨਹੀਂ, ਹੁਣ ਤੁਸੀਂ ਉਸ ਖਬਰ ਨੂੰ ਇਹ ਕਹੋਗੇ ਵੀ ਹੁਣ ਤਾਕਤ ਮਿਲੀ ਹੈ ਝਾੜੂ ਨੂੰ। ਸੋ ਬਹੁਤ ਧੰਨਵਾਦ, thank you very much.
ਸੋ ਇਹ ਸਨ hoshiarpur ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਕੀ ਵਿਜ਼ਨ ਹੈ, ਮੀਟਿੰਗ ਦੇ ਵਿੱਚ ਵੀ ਉਹਨਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ, ਕੀ ਵਿਜ਼ਨ ਹੈ ਰੇਲਵੇ ਨੂੰ ਲੈ ਕੇ, ਸੜਕਾਂ ਦੀ ਡਿਵੈਲਪਮੈਂਟ ਨੂੰ ਲੈ ਕੇ, ਵਿਕਾਸ ਨੂੰ ਲੈ ਕੇ, ਵਪਾਰੀਆਂ ਨੂੰ ਲੈ ਕੇ, ਖਾਸ ਕਰ ਵਪਾਰੀ ਵਰਗ ਹੈ, ਵੱਡਾ ਇੱਕ ਵਿਕਾਸ ਹੈ ਜਿਹੜਾ ਕਿਸੇ ਵੀ ਸਮਾਜ ਦਾ ਹੈ ਜਾਂ ਦਾਰੋਮਦਾਰ ਹੈ, ਉਹ ਇੱਕ ਵਪਾਰੀਆਂ ਤੇ ਉਹ ਡਿਪੈਂਡ ਹੁੰਦਾ। ਸੋ ਵਪਾਰੀਆਂ ਦੇ ਨਾਲ ਮੀਟਿੰਗ ਕਰਨ ਲਈ ਪਹੁੰਚੇ ਨੇ। ਸੋ ਉਮੀਦ ਹੈ ਕਿ ਜੋ ਵਪਾਰੀਆਂ ਵੱਲੋਂ ਇਹਨਾਂ ਨੂੰ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਦੱਸੀਆਂ ਗਈਆਂ ਨੇ, ਉਹਨਾਂ ਦਾ ਹੱਲ ਹੈ ਜ਼ਰੂਰ ਹੋਵੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.